ਸੋਸ਼ਲ ਮੀਡੀਆ ਐਕਟੀਵਿਸਟ ਪਾਨਾ ਸਿੱਧੂ ਨੂੰ ਲੁਧਿਆਣਾ ਪੁਲਿਸ ਨੇ ਮਹਿਲਾ ਟਰੈਵਲ ਏਜੰਟ ਨੂੰ ਧਮਕੀਆਂ ਦੇ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ 2 ਦਿਨਾਂ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਪਾਨਾ ਸਿੱਧੂ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਸਿਵਲ ਹਸਪਤਾਲ ਮੈਡੀਕਲ ਲਿਆਂਦਾ ਗਿਆ ਜਿਸ ਤੋਂ ਬਾਅਦ ਉਸ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਪਰ ਇੱਥੇ ਸਮਾਸ਼ੇਵੀ ਲੱਖਾ ਸਿਧਾਣਾ ਨੇ ਵੀਡੀਓ ਪਾ ਕੇ ਖੁਲਾਸਾ ਕਰ ਦਿੱਤਾ ਹੈ ਕਿ ਆਖਰ ਭਾਨਾ ਸਿੱਧੂ ਦੇ ਨਾਲ ਉਥੇ ਕੀ ਕੁਝ ਕੀਤਾ ਗਿਆ ਉਸ ਨੂੰ ਨੰਗਾ ਕਰਕੇ ਕੁੱਟਿਆ ਅਤੇ ਉਸ ਦੀ ਵੀਡੀਓ ਬਣਾ ਕੇ ਦਿਖਾਈ ਗਈ ਆਖਰ ਕਿਸ ਨੂੰ ਵੀਡੀਓ ਬਣਾ ਕੇ ਦਿਖਾਈ ਗਈ ਉਸ ਦੀ ਕੁੱਟਮਾਰ ਕਰਦੇ ਦੀ ਆਓ ਸੁਣਦੇ ਹਾਂ ਲੱਖਾ ਸਿਧਾਣਾ ਦੀ ਜ਼ੁਬਾਨੀ ਭਵੰਤਿਆਂ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸਦੀ ਵੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਮੈਂ ਕਿਹਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਹਾਂ ਜਮੀਰਾ ਸਾਡੀਆਂ ਮਰ ਚੁੱਕੀਆਂ ਬਈ ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇੰਨੀ ਠੰਡ ਹੈ ਕਿੰਨਾ ਤੁਸੀਂ ਦੇਖ ਲਵ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਰਾਤ ਨੂੰ ਬੰਦਾ ਰਜਾਈ ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ ਕੁਰਸੀ ਦਾ ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਆ ਹੱਦ ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਗੀ ਦੁਸ਼ਮਣੀ ਆ ਭਾਨਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਆ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਹੇ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਠੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀ ਇਨ ਸਟਾਪ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ ਇਹਨਾਂ ਬਾਈ ਜੋ ਜੋ ਦੋ ਰਾਤਾਂ ਦੇ ਮੇਰੇ ਨਾਲ ਹੋਇਆ ਹੈ ਵੀਕਸ ਟ੍ਰਿਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਇਸ ਸਟਾਪ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕਾਰਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਕਹਿੰਨੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੁਹਲਾਤ ਅੱਜ ਪਹਾਣੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਐਨਾ ਧੱਕਾ ਯਾਰ ਐਨਾ ਜ਼ੁਲਮ ਐਡਾ ਕਿਹੜਾ ਪਹਾਣਾ ਚਿੱਟਾ ਵੇਚਦਾ ਸੀ ਪਹਾਣਾ ਗੋਇੰਸਟਰ ਸੀ ਪਹਾਣਾ ਫਿਰ ਅਤਵਾਦੀ ਸੀ ਸਰ ਪਹਾਣਾ ਪਵੰਤ ਨੂੰ ਸਵਾਲ ਪੁੱਛਦਾ ਸੀ ਜੋ ਪਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਭਾਣਾ ਉਹਦੇ ਉੱਤੇ ਇਕਤਾਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਭਾਣਾ ਇਹਨਾਂ ਤੋਂ ਔਰ ਸਾਡੇ ਲੋਕ ਹਲੇ ਚੁੱਪ ਬੈਠੇ ਆ ਉਹ ਵਾਰੀ ਸਭ ਦੀ ਆਉਣੀ ਆ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜੀ ਕੋਈ ਗਾਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ 'ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣੇ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ